ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਪਿੰਡ ਹਰੀਪੁਰਾ ਦੇ ਵਿੱਚ, ਜਿੱਥੇ ਬੀਤੀ ਰਾਤ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਦੀ ਸੂਚਨਾ ਜਦੋਂ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਪਹੁੰਚ ਗਿਆ ਹੈ। ਜਾਣਕਾਰੀ ਮੁਤਾਬਕ ਪਵਨ ਕੁਮਾਰ ਜੋ ਹੈ ਢਾਣੀ ਦੇ ਵਿੱਚ ਰਹਿ ਰਿਹਾ ਸੀ ਆਪਣੀ ਪਤਨੀ ਦੇ ਨਾਲ ਤੇ ਉਹਦਾ ਬੇਟਾ ਜਿਹੜਾ ਹੈ ਚੰਡੀਗੜ੍ਹ ਵਿੱਚ ਰਹਿ ਰਿਹਾ ਸੀ। ਬੀਤੀ ਰਾਤ ਕੀ ਕਾਰਨ ਬਣੇ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ, ਇਹ ਤਾਂ ਨਹੀਂ ਪਤਾ ਲੱਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਪਵਨ ਕੁਮਾਰ Depression ਵਿੱਚ ਰਹਿੰਦਾ ਸੀਗਾ ਤੇ ਪਤਨੀ ਨਾਲ ਲੜਾਈ ਹੋਣ ਕਰਕੇ ਰੋਡ ਮਾਰ ਕੇ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਦੇ ਉੱਪਰ 302 ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਰਾਤ 112 ਦੀ ਕੰਪਲੇਂਟ ਦੇ ਉੱਤੇ ਇਤਲਾਹ ਮਿਲੀ ਸਾਨੂੰ ਕਿ ਕੋਈ ਹਰੀਪੁਰੇ ਪਵਨ ਗਦਾਰ ਦੇ ਢਾਣੀ ਦੇ ਉੱਤੇ ਝਗੜਾ ਚੱਲ ਰਿਹਾ, ਜਿੱਥੇ ਮਨਦੀਪ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਗਿਆ ਤਾਂ ਪਤਾ ਲੱਗਾ ਕਿ ਉੱਥੇ ਇੱਕ ਲੇਡੀਜ਼ ਜਿਸ ਦਾ ਨਾਂ ਸੁਨੀਤਾ ਰਾਣੀ ਆ, ਉਸ ਦਾ ਕਤਲ ਹੋਇਆ। ਤਾਂ ਮੈਂ ਸਮੇਤ ਪਾਰਟੀ, ਪੁਲਿਸ ਪਾਰਟੀ ਨਾਲ ਅਤੇ ਫੋਰੈਂਸਿਕ ਸਾਇੰਸ ਟੀਮਾਂ ਨੂੰ ਲਿਆ ਕੇ ਜਾ ਕੇ ਜਿਹੜੀ ਆ ਉਹਦਾ ਲੜਕਾ ਲੋਹਾਨ ਗਦਾਰਾ ਦੇ ਆਉਣ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਆ।
ਝਗੜੇ ਦੇ ਕੀ ਕਾਰਨ ਹੈ ਜੀ?
ਝਗੜੇ ਇਹ ਪਵਨ ਗਦਾਰਾ Depression ਦੇ ਵਿੱਚ ਰਹਿੰਦਾ ਸੀ।
ਜੀ।
ਉਸ Depression ਦੀ ਵਜ੍ਹਾ ਕਰਕੇ ਉਹਨੇ ਆਪਦੀ ਜਨਾਨੀ ਦੇ
ਕੀ ਚੀਜ਼ ਮਾਰੀ ਹੈ ਜੀ?
ਜਨਾਨੀ ਨੂੰ ਲੋਹੇ ਦੇ ਕਾਪੇ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਠੀਕ ਹੈ। ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਅੰਡਰ ਸੈਕਸ਼ਨ 103(1) BNS ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਪਿੰਡ ਹਰੀਪੁਰਾ ਦੇ ਵਿੱਚ, ਜਿੱਥੇ ਬੀਤੀ ਰਾਤ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਦੀ ਸੂਚਨਾ ਜਦੋਂ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਪਹੁੰਚ ਗਿਆ ਹੈ। ਜਾਣਕਾਰੀ ਮੁਤਾਬਕ ਪਵਨ ਕੁਮਾਰ ਜੋ ਹੈ ਢਾਣੀ ਦੇ ਵਿੱਚ ਰਹਿ ਰਿਹਾ ਸੀ ਆਪਣੀ ਪਤਨੀ ਦੇ ਨਾਲ ਤੇ ਉਹਦਾ ਬੇਟਾ ਜਿਹੜਾ ਹੈ ਚੰਡੀਗੜ੍ਹ ਵਿੱਚ ਰਹਿ ਰਿਹਾ ਸੀ। ਬੀਤੀ ਰਾਤ ਕੀ ਕਾਰਨ ਬਣੇ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ, ਇਹ ਤਾਂ ਨਹੀਂ ਪਤਾ ਲੱਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਪਵਨ ਕੁਮਾਰ Depression ਵਿੱਚ ਰਹਿੰਦਾ ਸੀਗਾ ਤੇ ਪਤਨੀ ਨਾਲ ਲੜਾਈ ਹੋਣ ਕਰਕੇ ਰੋਡ ਮਾਰ ਕੇ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਦੇ ਉੱਪਰ 302 ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਰਾਤ 112 ਦੀ ਕੰਪਲੇਂਟ ਦੇ ਉੱਤੇ ਇਤਲਾਹ ਮਿਲੀ ਸਾਨੂੰ ਕਿ ਕੋਈ ਹਰੀਪੁਰੇ ਪਵਨ ਗਦਾਰ ਦੇ ਢਾਣੀ ਦੇ ਉੱਤੇ ਝਗੜਾ ਚੱਲ ਰਿਹਾ, ਜਿੱਥੇ ਮਨਦੀਪ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਗਿਆ ਤਾਂ ਪਤਾ ਲੱਗਾ ਕਿ ਉੱਥੇ ਇੱਕ ਲੇਡੀਜ਼ ਜਿਸ ਦਾ ਨਾਂ ਸੁਨੀਤਾ ਰਾਣੀ ਆ, ਉਸ ਦਾ ਕਤਲ ਹੋਇਆ। ਤਾਂ ਮੈਂ ਸਮੇਤ ਪਾਰਟੀ, ਪੁਲਿਸ ਪਾਰਟੀ ਨਾਲ ਅਤੇ ਫੋਰੈਂਸਿਕ ਸਾਇੰਸ ਟੀਮਾਂ ਨੂੰ ਲਿਆ ਕੇ ਜਾ ਕੇ ਜਿਹੜੀ ਆ ਉਹਦਾ ਲੜਕਾ ਲੋਹਾਨ ਗਦਾਰਾ ਦੇ ਆਉਣ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਆ।
ਝਗੜੇ ਦੇ ਕੀ ਕਾਰਨ ਰਹੇ ਜੀ?
ਝਗੜੇ ਇਹ ਪਵਨ ਗਦਾਰਾ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ।
ਜੀ।
ਉਸ ਡਿਪਰੈਸ਼ਨ ਦੀ ਵਜ੍ਹਾ ਕਰਕੇ ਉਹਨੇ ਆਪਦੀ ਜਨਾਨੀ ਦੇ
ਕੀ ਚੀਜ਼ ਮਾਰੀ ਹੈ ਜੀ?
ਜਨਾਨੀ ਨੂੰ ਲੋਹੇ ਦੇ ਕਾਪੇ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਠੀਕ ਹੈ। ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਅੰਡਰ ਸੈਕਸ਼ਨ 103(1) BNS ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਪਿੰਡ ਹਰੀਪੁਰਾ ਦੇ ਵਿੱਚ, ਜਿੱਥੇ ਬੀਤੀ ਰਾਤ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਦੀ ਸੂਚਨਾ ਜਦੋਂ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਪਹੁੰਚ ਗਿਆ ਹੈ। ਜਾਣਕਾਰੀ ਮੁਤਾਬਕ ਪਵਨ ਕੁਮਾਰ ਜੋ ਹੈ ਢਾਣੀ ਦੇ ਵਿੱਚ ਰਹਿ ਰਿਹਾ ਸੀ ਆਪਣੀ ਪਤਨੀ ਦੇ ਨਾਲ ਤੇ ਉਹਦਾ ਬੇਟਾ ਜਿਹੜਾ ਹੈ ਚੰਡੀਗੜ੍ਹ ਵਿੱਚ ਰਹਿ ਰਿਹਾ ਸੀ। ਬੀਤੀ ਰਾਤ ਕੀ ਕਾਰਨ ਬਣੇ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ, ਇਹ ਤਾਂ ਨਹੀਂ ਪਤਾ ਲੱਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਪਵਨ ਕੁਮਾਰ ਡਿਪਰੈਸ਼ਨ ਵਿੱਚ ਰਹਿੰਦਾ ਸੀਗਾ ਤੇ ਪਤਨੀ ਨਾਲ ਲੜਾਈ ਹੋਣ ਕਰਕੇ ਰੋਡ ਮਾਰ ਕੇ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਦੇ ਉੱਪਰ 302 ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਰਾਤ 112 ਦੀ ਕੰਪਲੇਂਟ ਦੇ ਉੱਤੇ ਇਤਲਾਹ ਮਿਲੀ ਸਾਨੂੰ ਕਿ ਕੋਈ ਹਰੀਪੁਰੇ ਪਵਨ ਗਦਾਰਾ ਦੇ ਢਾਣੀ ਦੇ ਉੱਤੇ ਝਗੜਾ ਚੱਲ ਰਿਹਾ, ਜਿੱਥੇ ਮਨਦੀਪ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਗਿਆ ਤਾਂ ਪਤਾ ਲੱਗਾ ਕਿ ਉੱਥੇ ਇੱਕ ਲੇਡੀਜ਼ ਜਿਸ ਦਾ ਨਾਂ ਸੁਨੀਤਾ ਰਾਣੀ ਹੈ, ਉਸ ਦਾ ਕਤਲ ਹੋਇਆ। ਤਾਂ ਮੈਂ ਸਮੇਤ ਪਾਰਟੀ ਪੁਲਿਸ ਪਾਰਟੀ ਨਾਲ ਅਤੇ ਫੋਰੈਂਸਿਕ ਸਾਇੰਸ ਟੀਮਾਂ ਨੂੰ ਲਿਆ ਕੇ ਜਾ ਕੇ ਜਿਹੜੀ ਆ ਉਹਦਾ ਲੜਕਾ ਲੋਹਾਨ ਗਦਾਰਾ ਦੇ ਆਉਣ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਝਗੜੇ ਦੇ ਕੀ ਕਾਰਨ ਰਹੇ ਜੀ?
ਝਗੜੇ ਇਹ ਪਵਨ ਗਦਾਰਾ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ।
ਜੀ।
ਉਸ ਡਿਪਰੈਸ਼ਨ ਦੀ ਵਜ੍ਹਾ ਕਰਕੇ ਉਹਨੇ ਆਪਦੀ ਜਨਾਨੀ ਦੇ
ਕੀ ਚੀਜ਼ ਮਾਰੀ ਹੈ ਜੀ?
ਜਨਾਨੀ ਨੂੰ ਲੋਹੇ ਦੇ ਕਾਪੇ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਠੀਕ ਹੈ। ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਅੰਡਰ ਸੈਕਸ਼ਨ 103(1) BNS ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਪਿੰਡ ਹਰੀਪੁਰਾ ਦੇ ਵਿੱਚ, ਜਿੱਥੇ ਬੀਤੀ ਰਾਤ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਦੀ ਸੂਚਨਾ ਜਦੋਂ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਪਹੁੰਚ ਗਿਆ ਹੈ। ਜਾਣਕਾਰੀ ਮੁਤਾਬਕ ਪਵਨ ਕੁਮਾਰ ਜੋ ਹੈ ਢਾਣੀ ਦੇ ਵਿੱਚ ਰਹਿ ਰਿਹਾ ਸੀ ਆਪਣੀ ਪਤਨੀ ਦੇ ਨਾਲ ਤੇ ਉਹਦਾ ਬੇਟਾ ਜਿਹੜਾ ਹੈ ਚੰਡੀਗੜ੍ਹ ਵਿੱਚ ਰਹਿ ਰਿਹਾ ਸੀ। ਬੀਤੀ ਰਾਤ ਕੀ ਕਾਰਨ ਬਣੇ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ, ਇਹ ਤਾਂ ਨਹੀਂ ਪਤਾ ਲੱਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਪਵਨ ਕੁਮਾਰ ਡਿਪਰੈਸ਼ਨ ਵਿੱਚ ਰਹਿੰਦਾ ਸੀਗਾ ਤੇ ਪਤਨੀ ਨਾਲ ਲੜਾਈ ਹੋਣ ਕਰਕੇ ਰੋਡ ਮਾਰ ਕੇ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਦੇ ਉੱਪਰ 302 ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਰਾਤ 112 ਦੀ ਕੰਪਲੇਂਟ ਦੇ ਉੱਤੇ ਇਤਲਾਹ ਮਿਲੀ ਸਾਨੂੰ ਕਿ ਕੋਈ ਹਰੀਪੁਰੇ ਪਵਨ ਗਦਾਰ ਦੇ ਢਾਣੀ ਦੇ ਉੱਤੇ ਝਗੜਾ ਚੱਲ ਰਿਹਾ, ਜਿੱਥੇ ਮਨਦੀਪ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਗਿਆ ਤਾਂ ਪਤਾ ਲੱਗਾ ਕਿ ਉੱਥੇ ਇੱਕ ਲੇਡੀਜ਼ ਜਿਸ ਦਾ ਨਾਂ ਸੁਨੀਤਾ ਰਾਣੀ ਆ, ਉਸ ਦਾ ਕਤਲ ਹੋਇਆ। ਤਾਂ ਮੈਂ ਸਮੇਤ ਪਾਰਟੀ, ਪੁਲਿਸ ਪਾਰਟੀ ਨਾਲ ਅਤੇ ਫੋਰੈਂਸਿਕ ਸਾਇੰਸ ਟੀਮਾਂ ਨੂੰ ਲਿਆ ਕੇ ਜਾ ਕੇ ਜਿਹੜੀ ਆ ਉਹਦਾ ਲੜਕਾ ਲੋਹਾਨ ਗਦਾਰਾ ਦੇ ਆਉਣ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਆ।
ਝਗੜੇ ਦੇ ਕੀ ਕਾਰਨ ਹੈ ਜੀ?
ਝਗੜੇ ਇਹ ਪਵਨ ਗਦਾਰਾ Depression ਦੇ ਵਿੱਚ ਰਹਿੰਦਾ ਸੀ।
ਜੀ।
ਉਸ Depression ਦੀ ਵਜ੍ਹਾ ਕਰਕੇ ਉਹਨੇ ਆਪਦੀ ਜਨਾਨੀ ਦੇ
ਕੀ ਚੀਜ਼ ਮਾਰੀ ਹੈ ਜੀ?
ਜਨਾਨੀ ਨੂੰ ਲੋਹੇ ਦੇ ਕਾਪੇ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਠੀਕ ਹੈ। ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਅੰਡਰ ਸੈਕਸ਼ਨ 103(1) BNS ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਪਿੰਡ ਹਰੀਪੁਰਾ ਦੇ ਵਿੱਚ, ਜਿੱਥੇ ਬੀਤੀ ਰਾਤ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਦੀ ਸੂਚਨਾ ਜਦੋਂ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਪਹੁੰਚ ਗਿਆ ਹੈ। ਜਾਣਕਾਰੀ ਮੁਤਾਬਕ ਪਵਨ ਕੁਮਾਰ ਜੋ ਹੈ ਢਾਣੀ ਦੇ ਵਿੱਚ ਰਹਿ ਰਿਹਾ ਸੀ ਆਪਣੀ ਪਤਨੀ ਦੇ ਨਾਲ ਤੇ ਉਹਦਾ ਬੇਟਾ ਜਿਹੜਾ ਹੈ ਚੰਡੀਗੜ੍ਹ ਵਿੱਚ ਰਹਿ ਰਿਹਾ ਸੀ। ਬੀਤੀ ਰਾਤ ਕੀ ਕਾਰਨ ਬਣੇ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ, ਇਹ ਤਾਂ ਨਹੀਂ ਪਤਾ ਲੱਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਪਵਨ ਕੁਮਾਰ Depression ਵਿੱਚ ਰਹਿੰਦਾ ਸੀਗਾ ਤੇ ਪਤਨੀ ਨਾਲ ਲੜਾਈ ਹੋਣ ਕਰਕੇ ਰੋਡ ਮਾਰ ਕੇ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਦੇ ਉੱਪਰ 302 ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਰਾਤ 112 ਦੀ ਕੰਪਲੇਂਟ ਦੇ ਉੱਤੇ ਇਤਲਾਹ ਮਿਲੀ ਸਾਨੂੰ ਕਿ ਕੋਈ ਹਰੀਪੁਰੇ ਪਵਨ ਗਦਾਰ ਦੇ ਢਾਣੀ ਦੇ ਉੱਤੇ ਝਗੜਾ ਚੱਲ ਰਿਹਾ, ਜਿੱਥੇ ਮਨਦੀਪ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਗਿਆ ਤਾਂ ਪਤਾ ਲੱਗਾ ਕਿ ਉੱਥੇ ਇੱਕ ਲੇਡੀਜ਼ ਜਿਸ ਦਾ ਨਾਂ ਸੁਨੀਤਾ ਰਾਣੀ ਆ, ਉਸ ਦਾ ਕਤਲ ਹੋਇਆ। ਤਾਂ ਮੈਂ ਸਮੇਤ ਪਾਰਟੀ, ਪੁਲਿਸ ਪਾਰਟੀ ਨਾਲ ਅਤੇ ਫੋਰੈਂਸਿਕ ਸਾਇੰਸ ਟੀਮਾਂ ਨੂੰ ਲਿਆ ਕੇ ਜਾ ਕੇ ਜਿਹੜੀ ਆ ਉਹਦਾ ਲੜਕਾ ਲੋਹਾਨ ਗਦਾਰਾ ਦੇ ਆਉਣ ਤੇ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਆ।
ਝਗੜੇ ਦੇ ਕੀ ਕਾਰਨ ਹੈ ਜੀ?
ਝਗੜੇ ਇਹ ਪਵਨ ਗਦਾਰਾ Depression ਦੇ ਵਿੱਚ ਰਹਿੰਦਾ ਸੀ।
ਜੀ।
ਉਸ Depression ਦੀ ਵਜ੍ਹਾ ਕਰਕੇ ਉਹਨੇ ਆਪਦੀ ਜਨਾਨੀ ਦੇ
ਕੀ ਚੀਜ਼ ਮਾਰੀ ਹੈ ਜੀ?
ਜਨਾਨੀ ਨੂੰ ਲੋਹੇ ਦੇ ਕਾਪੇ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਠੀਕ ਹੈ। ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਅੰਡਰ ਸੈਕਸ਼ਨ 103(1) BNS ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।